ਦਾ ਸਤਿਕਾਰ ਕਰੋ ਪੁੱਤਰਾ ਵਾਂਗੂ ਪਿਆਰ ਕਰੋ ਇਸ ਸਤਰਾ ਜਲੰਧਰ ਦੇ ਵਿੱਚ ਵੀ ਇੱਕ ਪਰਿਵਾਰ ਨੇ ਸੱਚ ਕਰ ਦਿਖਾਈਆਂ ਨੇ ਦਰਸਲ ਜਲੰਧਰ ਰਹਿਣ ਵਾਲਾ ਪਰਿਵਾਰ ਜੋ ਕਿ ਗੁਰੂ ਘਰ ਦੇ ਸੇਵਕ ਨੇ ਉਹਨਾਂ ਦੇ ਘਰ ਦੇ ਵਿੱਚ ਪਹਿਲੀ ਦਾਤ ਗੁਰੂ ਸਾਹਿਬ ਨੇ ਤੀ ਬਖਸ਼ੀ ਹੈ ਅਤੇ ਇਸ ਪਰਿਵਾਰ ਦੇ ਵੱਲੋਂ ਧੀ ਦਾ ਗ੍ਰੈਂਡ ਵੈਲਕਮ ਵੀ ਕੀਤਾ ਗਿਆ ਹੈ ਢੋਲ ਧਮਾਕੇ ਦੇ ਨਾਲ ਧੀ ਨੂੰ ਆਪਣੇ ਘਰ ਲੈ ਕੇ ਪਰਿਵਾਰ ਪਹੁੰਚਿਆ ਹੈ ਸਭ ਤੋਂ ਪਹਿਲਾ ਪਰਿਵਾਰਿਕ ਜੀਆਂ ਦੇ ਵੱਲੋਂ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਕੇ ਅਕਾਲ ਪੁਰਖ ਦਾਸ਼ੁ ਕੁਰਾਨਾ ਕੀਤਾ ਗਿਆ ਅਤੇ ਫਿਰ ਬੱਚੀ ਨੂੰ ਘਰ ਲੈ ਜਾਇਆ ਗਿਆ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਅਤੇ ਪਰਿਵਾਰਿਕ ਜੀਆ ਦਾ ਕਹਿਣਾ ਹੈ ਕਿ ਉਹ ਬਹੁਤ ਹੀ ਜ਼ਿਆਦਾ ਖੁਸ਼ ਨੇ ਕਿ ਵਾਹਿਗੁਰੂ ਨੇ ਉਹਨਾਂ ਨੂੰ ਧੀ ਦੀ ਦਾਤ ਬਖਸ਼ੀ ਹੈ ਉਹਨਾਂ ਦਾ ਕਹਿਣਾ ਹੈ ਕਿ ਉਹ ਆਪਣੀ ਧੀ ਨੂੰ ਉੱਚ ਪੱਧਰ ਦੀ ਸਿੱਖਿਆ ਦੇਣਗੇ ਤੇ ਸਮਾਜ ਦੇ ਲਈ ਚੰਗਾ ਕਰਨ ਲਈ ਪ੍ਰੇਰਿਤ ਕਰਨਗੇ ਉਹਨਾਂ ਨੇ ਕਿਹਾ ਕਿ ਆਜ ਦੇ ਜ਼ਮਾਨੇ ਦੇ ਵਿੱਚ ਧੀਆਂ ਤੇ ਪੁੱਤਰਾਂ ਦੇ ਵਿੱਚ ਕੋਈ ਫਰਕ ਨਹੀਂ ਕਰਨਾ ਚਾਹੀਦਾ ਅਤੇ ਧੀਆਂ ਨੂੰ ਵੀ ਪੁੱਤਰਾਂ ਵਾਂਗੂੰ ਵਧੀਆ ਸਿੱਖਿਆ ਦੇਣੀ ਚਾਹੀਦੀ ਹੈ ਜਨਮ ਦੇ ਸਮੇਂ ਵਿੱਚ ਜੋ ਖੁਸ਼ੀ ਮਨਾਈ ਜਾਂਦੀ ਹੈ ਬਾਅਦ ਵਿੱਚ ਵੀ ਬੱਚਿਆਂ ਦਾ ਮਾਪਿਆਂ ਨੂੰ ਵਧੀਆ ਤਰੀਕੇ ਨਾਲ ਖਿਆਲ ਰੱਖਣਾ ਚਾਹੀਦਾ ਹੈ ਤਾਂ ਜੋ ਬੱਚੇ ਗਲਤ ਰਸਤੇ ਤੇ ਨਾ ਪੈਣ ਚਲੋ ਜੋ ਪੁਈ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਜੀ ਸਰਦਾਰ ਪਰਮਜੀਤ ਸਿੰਘ ਗੁਰਦੁਆਰਾ ਸ਼ਹੀਦ ਬਾਬਾ ਬਚਿੱਤਰ ਸਿੰਘ ਦਾ ਮੁੱਖ ਸੇਵਾਦਾਰ ਬਸਤੀ ਮਠੂਆ ਜੀ ਤੇ ਅੱਜ ਪਰਿਵਾਰ ਦੇ ਵਿੱਚ ਧੀ ਨੇ ਜਿਹੜਾ ਜਨਮ ਲਿਆ ਉਹਦਾ ਬੜੇ ਢੋਲ ਠਮੱਕੇ ਦੇ ਨਾਲ ਬੜੇ ਵਧੀਆ ਤਰੀਕੇ ਨਾਲ ਤੁਸੀਂ ਸਵਾਗਤ ਕੀਤਾ ਹੈ ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਮੈਂ ਆਪਣੇ ਪਰਿਵਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਪੂਰਨ ਸਹਿਯੋਗ ਦਿੱਤਾ ਮੇਰੇ ਬੇਟੇ ਨੇ ਮੇਰੀ ਨੂੰਹ ਨੇ ਤੇ ਸਾਰੇ ਸਾਡੇ ਘਰ ਵੱਡੀਆਂ ਭਜਾਈਆਂ ਨੇ ਛੋਟੀ ਭਰਜਾਈ ਨੇ ਪੂਰਾ ਮੈਨੂੰ ਪੂਰਨ ਸਹਿਯੋਗ ਦਿੱਤਾ ਵੀ ਸਾਡੇ ਕੱਲ ਪਹਿਲਾਂ ਜੀ ਕੋਈ ਵੀ ਆਏਗਾ ਬੇਟਾ ਆਏਗਾ ਜਾਂ ਬੇਟੀ ਆਏਗੀ ਪਰ ਅਸੀਂ ਉਹਨੂੰ ਪੂਰਨ ਤੌਰ ਤੇ ਗਾਜੇ ਵਾਜੇ ਦਾ ਲੈ ਕੇ ਆਵਾਂਗੇ ਕਿਉਂਕਿ ਸਾਡੇ ਘਰ ਦੇ ਵਿੱਚ 27 ਸਾਲਾਂ ਬਾਅਦ ਗੁਰਨਾਨਕ ਪਾਸ਼ਾ ਜੀ ਨੇ ਇਹ ਬਖਸ਼ਿਸ਼ ਦਿੱਤੀ ਹੈ ਧੀ ਜੀ ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਕੜਾ ਪ੍ਰਸ਼ਾਦ ਦੇਖਲਾ ਕੇ ਜੋ ਸਾਡੀ ਗੁਰ ਮਰਿਆਦਾ ਅਨੁਸਾਰ ਅੰਮ੍ਰਿਤ ਦਾ ਚੂੜਾ ਦਿੱਤਾ ਜਾਂਦਾ ਉਹ ਦੇ ਪਿਆ ਪਿਆ ਗੁਰੂ ਮਾਰਾਏ ਬਾਬਾ ਸਾਡੇ ਗਰੰਤੀ ਸਿੰਘ ਸਾਹਿਬ ਜੀ ਨੇ ਉਹ ਚੂਲਾ ਦਿੱਤਾ ਬੱਚੀ ਨੂੰ ਤੇ ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਬੱਚੀ ਦਾ ਭੇਕ ਵਧੀਆ ਸੀ ਬਣਾ ਸਕੀਏ ਕਿਉਂ ਧੀਆਂ ਦਾ ਜੋ ਅੱਜ ਕੱਲ ਦੇ ਸਮੇਂ 'ਚ ਮਾਹੌਲ ਹੈ ਚੱਲ ਰਿਹਾ ਹੈ ਕਿ ਕਈ ਬੱਚਿਆਂ ਨੂੰ ਮਤਲਬ ਕਿ ਉਹ ਵੀ ਮਾਪੇ ਨੇ ਜਿਹੜੇ ਔਲਾਦ ਤੋਂ ਬਗੈਰ ਰਹਿ ਰਹੇ ਨੇ ਕਿੰਨਾ ਧੀਆਂ ਵਾਸਤੇ ਤਰਦੇ ਬ ਨੇ ਅਸੀਂ ਗੁਰੂ ਮਾਰਾ ਦਾ ਸ਼ੁਕਰਾਨਾ ਕਰਦੇ ਹਾਂ ਵੀ ਸਾਨੂੰ ਪਹਿਲੀ ਧੀ ਬੇਟੇ ਦੇ ਰੂਪੇ ਸਾਨੂੰ ਬਖਸ਼ਿਸ਼ ਕੀਤੀ ਹੈ ਜੀ ਫਿਊਚਰ ਕਿਵੇਂ ਦੇਖਦੇ ਹੋ ਆਪਣੇ ਬੱਚੀ ਦਾ ਬੱਚੀ ਦਾ ਫਿਊਚਰ ਆਉਣ ਵਾਲਾ ਤੇ ਦੇਖੋ ਜੀ ਆਪਣੀ ਸਾਡੀ ਆਪਣੀ ਸੋਚ ਹੈਗੀ ਇਹ ਬੱਚੀ ਦਾ ਵਧੀਆ ਵਧੀਆ ਭਵਿੱਖ ਦੇਖਾਂਗੇ ਕਿ ਪੜ੍ਹਾਈ ਕਰਾਵਾਂਗੇ ਪੜ੍ਹਾਈ ਤੋਂ ਬਾਅਦ ਜੋ ਬੱਚੇ ਨੇ ਅੱਗੇ ਕਰਨਾ ਹੈ ਉਹ ਉਹਨਾਂ ਬੱਚੇ ਤੇ ਡਿਪੈਂਡ ਹੈਗਾ ਵੀ ਉਹਨਾਂ ਨੇ ਬਿਜ਼ਨਸੇ ਜਾਣਾ ਹੈ ਜਾਂ ਆਈਐਸ ਬਣਨਾ ਆਈਪੀਐਸ ਬਣਨਾ ਤੇ ਜਾਂ ਡਾਕਟਰ ਬਣਨਾ ਕਿ ਵਕੀਲ ਬਣਨਾ ਇਹ ਤਾਂ ਉਸ ਸਮੇਂ ਦੇ ਨਾਲ ਬੱਚੇ ਤੇ ਡਿਪੈਂਡ ਕਰੂਗਾ ਬਾਕੀ ਸਾਡੇ ਵੱਲੋਂ ਕੋਈ ਕਮੀ ਪੇਚੀ ਨਹੀਂ ਰਹੇਗੀ ਜਿੱਦਾਂ ਸਾਡੇ ਅੱਗੇ ਬੱਚੇ ਸਕੂਲਾਂ 'ਚ ਪੜ੍ਹ ਰਹੇ ਨੇ ਵਧੀਆ ਸਕੂਲਾਂ 'ਚ ਪੜ੍ਹਦੇ ਨੇ ਦੋਤੀਆਂ ਪੋਤੀਆਂ ਬੜੇ ਵਧੀਆ ਸਕੂਲਾਂ 'ਚ ਪੜ੍ਹਦੇ ਨੇ ਇਸੇ ਤਰ੍ਹਾਂ ਸੀ ਵਧੀਆ ਕੁਆਲੀਫਿਕੇਸ਼ਨ ਦੇ ਆਣਗੇ ਬੱਚਿਆਂ ਨੂੰ ਕਿਉਂਕਿ ਆਉਣ ਵਾਲਾ ਉਹਨਾਂ ਦਾ ਭਵਿੱਖ ਜਿਹੜਾ ਕੁਝਵਲਾ ਹੋ ਸਕੇ ਜੀ ਤੁਹਾਡੀ ਬਾਈਕ ਮੇਰਾ ਨਾਮ ਰਮਨਦੀਪ ਸਿੰਘ ਜੀ ਅੱਛਾ ਗੁੜੀਆਂ ਦਾ ਚਪੜੇ ਤੁਮ ਤਾਂ ਨਾ ਸਵਾਗਤ ਕੀਤਾ ਗਿਆ ਤੁਸੀਂ ਇੱਕ ਬੱਚੀ ਦੇ ਪਿਤਾ ਬਣੇ ਹੋ ਸਭ ਤੋਂ ਪਹਿਲਾਂ ਕਿਹੋ ਜੇ ਮਨ ਵਿਚਾਰ ਨੇ ਕਿ ਮੈਂ ਫੀਲ ਕਰ ਰਿਹਾ ਹਾਂ ਅੱਜ ਮੈਂ ਬਹੁਤ ਖੁਸ਼ ਹਾਂ 2 ਅਗਸਤ ਨੂੰ ਮੇਰੇ ਘਰੇ ਬੇਟੀ ਨੇ ਜਨਮ ਲਿਆ ਠੀਕ ਹੈ ਸਾਰਾ ਦਿਹਾਸ ਸੀ ਕਿ ਚਲੋ ਬੇਟਾ ਆਇਆ ਬੇਟਾ ਕਾ ਮੇਰੀ ਪਹਿਲਾਂ ਇਹ ਸੀ ਕਿ ਨਹੀਂ ਮੈਨੂੰ ਬੇਟੀ ਹੀ ਚਾਹੀਦੀ ਹੈ ਤੇ ਇਹਨੂੰ ਅਸੀਂ ਬਹੁਤ ਵਧੀਆ ਪੜਾਵਾਂਗੇ ਲਿਖਾਵਾਂਗੇ ਜੋ ਉਹ ਚਾਹੇਗੀ ਅਸੀਂ ਉਹਨੂੰ ਉਹ ਕਰਾਵਾਂਗੇ ਚੀਜੀ ਦਾਤ ਗੁਰੂ ਸਾਹਿਬ ਨੇ ਤੁਹਾਨੂੰ ਬਖਸ਼ਿਸ਼ ਕੀਤੀ ਆ ਗ੍ਰੈਂਡ ਵੈਲਕਮ ਅੱਜ ਤੁਸੀਂ ਗੁੜੀਆਂ ਦਾ ਕੀਤਾ ਪਹਿਲਾਂ ਹੀ ਪ੍ਰੀਪਲਾਨਡ ਸੀ ਜਾਂ ਫਿਰ ਮਤਲਬ ਸੀਗਾ ਕੀ ਧੀ ਹੋਏਗੀ ਤਾਂ ਹੀ ਇਦਾਂ ਕਰਾਂਗੇ ਹਾਂਜੀ ਹਾਂਜੀ ਬਾਬੇ ਤੀ ਹੁੰਦੀ ਆ ਲੜਕਾ ਦਾ ਅਸੀਂ ਇਦਾਂ ਹੀ ਵੈਲਕਮ ਕਰਨਾ ਸੀਗਾ ਚਲੋ ਤੀ ਹੋਈ ਡੈਡੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਸਾਰਾ ਇਕੱਲੇ-ਕੱਲੇ ਰਿਸ਼ਤੇਦਾਰਾਂ ਨੂੰ ਬੁਲਾਇਆ ਤੇ ਬਹੁਤ ਜ਼ਿਆਦਾ ਕੱਟ ਸੀਗਾ ਤੇ ਮੈਨੂੰ ਬਹੁਤ ਖੁਸ਼ੀ ਇਸ ਚੀਜ਼ ਦੀ ਤੇ ਸਾਰਿਆਂ ਨੇ ਬੱਚੀ ਦਾ ਨਾਮ ਰੱਖ ਲਿਆ ਹਾਂਜੀ ਬੱਚੀ ਦਾ ਨਾਮ ਸਰਗੁਣ ਕੌਰ ਜੀ ਤੇ ਸਰਗੁਣ ਬੀਇੰਗ ਅ ਫਾਦਰ ਤੁਸੀਂ ਸਰਗੁਣ ਕੌਰ ਦਾ ਫਿਊਚਰ ਕਿਵੇਂ ਦੇਖਦੇ ਹੋ ਅਸੀਂ ਉਹਨੂੰ ਵਧੀਆ ਪੜ੍ਹਾਈ ਲਿਖਾਈ ਦਵਾਂਗੇ ਠੀਕ ਹੈ ਉਹਨੂੰ ਵਧੀਆ ਸੰਸਕਾਰ ਦਵਾਂਗੇ ਠੀਕ ਹੈ ਤੇ ਉਹਨੂੰ ਜੋ ਵੀ ਮਤਲਬ ਉਹਦੇ ਫਿਊਚਰ ਡ੍ਰੀਮਸ ਹੋਣਗੇ ਉਹ ਆਹੀ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ ਠੀਕ ਹੈ ਤੇ ਅਸੀਂ ਅੱਗੋਂ ਉਹਨੂੰ ਆਈ ਆਈਐਸ ਜਾਂ ਡਾਕਟਰ ਜੋ ਪਾਇਲਟ ਜੋ ਵੀ ਬਣਨਾ ਚਾਹੇਗੀ ਅਸੀਂ ਉਹਦੇ ਨਾਲ ਖੜੇ ਹੋਵਾਂਗੇ